ਅੰਮ੍ਰਿਤ ਛੋੜ ਕਾਹੇ ਬਿਖ ਖਾਇ, ਵੀ ਅੰਮ੍ਰਿਤ ਨੂੰ ਛੱਡ ਕੇ ਕਿਉਂ ਜ਼ਹਿਰ ਖਾਨਾ? ਅੰਮ੍ਰਿਤ ਦਿੱਤਾ ਗੁਰੂ ਨੇ, ਪਰਮਾਤਮਾ ਦਾ ਨਾਮ ਅੰਮ੍ਰਿਤ ਛੱਡ ਕੇ ਉਹ ਵਿਸ਼ਿਆਂ ਦਾ ਜ਼ਹਿਰ ਨਹੀਂ ਖਾਂਦਾ। ਐਸਾ ਗਿਆਨ ਜਪੋ ਮਨ ਮੇਰੇ, ਹੇ ਮਨ ਪਰਮਾਤਮਾ ਨਾਲ ਅਜੇ ਡੂੰਘੀ ਸਾਂਝ ਪਾ, ਪੱਕੀ ਕਰ। ਹੋਵੋ ਚਾਕਰ ਸਾਚੇ ਕੇਰੇ, ਜਿਸ ਦੀ ਬਰਕਤ ਨਾਲ ਤੂੰ ਉਸ ਸਦਾ ਕਾਇਮ ਰਹਿਣ ਵਾਲੇ ਵਾਹਿਗੁਰੂ ਦਾ ਸੱਚਾ ਸੇਵਕ ਬਣ ਸਕੇ, ਸੇਵਾਦਾਰ ਬਣ ਸਕੇ। ਸੇਵਾਦਾਰ ਬਣ ਕੇ ਸਿਖਾ। ਗੁਰੂ ਸਾਹਿਬਾਨਾਂ ਨੇ ਸਿਖਾਇਆ ਕਿੱਦਾਂ ਸੇਵਾ ਕਰਨੀ ਹੈ, ਕਿੱਦਾਂ ਸੇਵਾਦਾਰ ਬਣਿਆ ਜਾਂਦਾ। ਸਾਡੇ ਅੰਦਰ ਆਪਾਂ ਤਾਂ ਥੋੜ੍ਹੀ ਸੇਵਾ ਕਰਕੇ ਜਤਾਉਂਦੇ ਹਾਂ, ਗਣਾਉਂਦੇ ਹਾਂ ਵੀ ਮੈਂ ਸੇਵਾ ਕੀਤੀ, ਮੈਂ ਪਾਠ ਕੀਤਾ। ਪਰ ਸਾਡੇ ਗੁਰੂ ਸਾਹਿਬਾਨ ਨੇ ਇਹਨਾਂ ਨਾਲ ਲੰਮਾ ਸੰਘਰਸ਼ ਕਰਨ ਤੋਂ ਬਾਅਦ, ਸੇਵਾ ਕਰਨ ਤੋਂ ਬਾਅਦ ਵੀ ਕਦੀ ਇਹ ਨਹੀਂ ਕਿਹਾ ਕਿ ਸੇਵਾ ਕੀਤੀ ਹੈ ਤੇ ਪਦਵੀ ਚਾਹੀਦੀ। ਨਹੀਂ, ਮਹਾਰਾਜ ਕਹਿੰਦੇ ਨੇ ਭਾਈ ਪਦਵੀ ਜਿਹੜੀ ਹੈ ਉਹ ਨਿਸ਼ਕਾਮ ਸੇਵਾ ਤੋਂ ਬਾਅਦ ਮਿਲਦੀ ਹੈ। ਜਦੋਂ ਤੱਕ ਮਨ 'ਚ ਫੁਰਨਾ ਹੀ ਨਾ ਹੋਵੇ ਵੀ ਮੈਂ ਕਾਹਦੇ ਲਈ ਸੇਵਾ ਕਰ ਰਿਹਾ, ਕਿਸ ਭਾਵਨਾ ਨਾਲ ਲੱਗਾ, ਕਿਹੜੇ ਫਲ ਨਾਲ ਜੁੜ ਕੇ ਸੇਵਾ ਕਰ ਰਿਹਾ, ਮੈਨੂੰ ਉਹ ਚਾਹੀਦਾ। ਪਰ ਗੁਰੂ ਸਾਹਿਬਾਨਾਂ ਨੇ ਮਨ 'ਚ ਕੋਈ ਭਾਵਨਾ ਨਹੀਂ ਰੱਖੀ, ਬਸ ਸੇਵਾ ਕੀਤੀ ਵੀ ਸੇਵਾ ਕਰੋ। ਸੇਵਾ ਕਰਕੇ ਚਾਕਰ ਬਣਿਆ ਜਾ ਸਕਦਾ। ਗੁਰੂ ਅੰਗਦ ਸਾਹਿਬ ਜੀ ਮਹਾਰਾਜ ਦੀ ਗੁਰੂ ਅਮਰਦਾਸ ਜੀ ਨੇ ਗਿਆਰਾਂ ਸਾਲ ਸੇਵਾ ਕੀਤੀ ਹੈ, ਇਸ਼ਨਾਨ ਕਰਾਇਆ, ਉਹਨੂੰ ਆਖਦੇ ਆ ਸੇਵਾਦਾਰ। ਕਾਮ, ਕ੍ਰੋਧ, ਲੋਭ, ਹੰਕਾਰ ਤੋਂ ਪਰੇ ਹੈ, ਉਪਰਾਮ ਇਹਨਾਂ ਚੀਜ਼ਾਂ ਤੋਂ। ਤੇ ਪਾਤਸ਼ਾਹ ਜੀ।